ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ, Now I relate my own story. ਮੈਂ ਆਪਣੀ ਕਹਿੰਦੇ ਸਾਖੀ ਦੱਸਦਾ ਤੁਹਾਨੂੰ। ਮੈਂ ਤਪ ਕਰਦਾ ਸੀ ਪਿਛਲੇ ਜਨਮ 'ਚ, ਦੁਸ਼ਟ ਦਮਨ ਨਾਮ ਹੈ, ਔਰ ਜਗ੍ਹਾ ਵੀ ਦੱਸੀ ਹੈ, ਹਿਮਕੁੰਟ ਪਰਬਤ ਹੈ ਜਹਾਂ, ਸਪਤ ਸਰਿੰਗ ਸੋਭਤ ਹੈ ਤਹਾਂ। ਹਿਮਕੁੰਟ ਨਾਮ ਲਿਆ ਹੈ। ਕਹਿੰਦੇ ਉਹ ਜਿਹੜੀ ਜਗ੍ਹਾ ਸੀ, ਵੇਖੋ ਹਿਮਾਲਿਆ ਦੀ ਧਾਰਾ ਵਿੱਚ ਇੰਦਰ ਦੁਇਮਨ ਸਰ ਵੀ ਇਹਦਾ ਨਾਮ ਹੈ, ਪੁਰਾਤਨ ਨਾਮ ਇੰਦਰ ਦੁਇਮਨ ਸਰ। ਹਿਮਾਲਿਆ ਦੀ ਧਾਰਾ ਦੇ ਵਿੱਚ ਬਦਰੀ ਨਾਰਾਇਣ ਦੇ ਕੋਲ ਇਹ ਪਹਾੜ, ਸੱਤ ਉੱਚੀਆਂ ਜਿਹਦੀਆਂ ਚੋਟੀਆਂ, ਜਿੱਥੇ ਹਿਮ ਦਾ ਕੁੰਟ, ਬਰਫ਼ ਦਾ ਕੁੰਟ ਬਣਿਆ ਰਹਿੰਦਾ ਹੈ, ਝੀਲ ਬਣੀ ਰਹਿੰਦੀ ਹੈ, ਲੇਕ ਬਣਿਆ ਰਹਿੰਦਾ ਹੈ। ਸਪਤ ਸਰਿੰਗ ਤੇ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਕਹਿੰਦੇ ਮੈਂ ਉਸ ਜਗ੍ਹਾ ਬੰਦਗੀ ਕੀਤੀ ਅਕਾਲ ਪੁਰਖ ਦੀ, ਜਿੱਥੇ ਕਦੇ ਪਾਂਡਵਾਂ ਨੇ ਵੀ ਬੰਦਗੀ ਕੀਤੀ ਸੀ। ਮਹਾਰਾਜ ਫਿਰ ਕਿਸ ਦੀ ਬੰਦਗੀ ਕੀਤੀ ਤੁਸੀਂ? ਕਹਿੰਦੇ ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਇਹਦੇ ਅਰਥ ਸਮਝਿਓ, ਮਹਾਕਾਲ ਕੌਣ ਹੈ? ਜਿਹੜਾ ਕਾਲ ਤੋਂ ਮਹਾਨ ਹੈ। ਕਾਲ ਕੀ ਹੈ? ਸਮਾਂ। ਜਿਹੜਾ ਸਮੇਂ ਦੇ ਅਕੋਰਡਿੰਗ ਜੰਮਦਾ ਮਰਦਾ ਨਹੀਂ ਹੈ, ਭਾਵ ਸਮਾਂ ਜਿਸ ਤੋਂ ਪੈਦਾ ਹੋਇਆ ਹੈ। ਮਹਾਕਾਲ ਉਹ ਹੈ ਜਿਹੜਾ ਕਾਲ ਦਾ ਵੀ ਪਿਓ ਹੈ, ਜਿਹੜਾ ਜੰਮਦਾ ਮਰਦਾ ਨਹੀਂ ਹੈ। ਉਸ ਕਾਲ ਕਾ ਵੀ ਕਾਲ ਕਰਨੇ ਵਾਲੇ ਮਹਾਕਾਲ ਨੂੰ ਮੈਂ ਆਰਾਧਿਆ। ਉਥੇ ਕੀਤਾ ਕੀ ਹੈ? ਸਪਤ ਸ੍ਰਿੰਗ ਤੇ ਇਹ ਬਿਧ ਕਰਤ ਤਪੱਸਿਆ ਭਇਓ, ਦ્વੈਤੇ ਏਕ ਰੂਪ ਹਵੈ ਗਇਓ। ਕਹਿੰਦੇ ਮੈਂ ਅਕਾਲ ਪੁਰਖ ਦੀ ਆਰਾਧਨਾ ਕੀਤੀ, ਦੋ ਤੋਂ ਇੱਕ ਹੋ ਗਏ, ਦ્વੈਤ ਤੋਂ ਅਦਵੈਤ, ਰੱਬ ਤੇ ਮੈਂ ਇੱਕ ਹੋ ਗਏ। ਦੁਸ਼ਟ ਦਮਨ ਦੇ ਬੋਲ ਨੇ। ਦ્વੈ ਦਾ ਮਤਲਬ ਹੈ ਦੋ, ਦੋ ਫਾੜ, ਅਸੀਂ ਇੱਕ ਹੋ ਗਏ। ਸਮਾਂ ਆਇਆ, ਕਹਿੰਦੇ ਉਧਰ ਜਿਨ੍ਹਾਂ ਦੇ ਘਰ ਵਿੱਚ ਮੈਂ ਪ੍ਰਗਟ ਹੋਣਾ ਸੀ, ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ, ਬਾਬਾ ਬਕਾਲਾ ਬੈਠੇ ਹੋਏ, ਤਾਤ ਮਾਤ ਮੁਰ ਅਲਖ ਅਰਾਧਾ। ਕਹਿੰਦੇ ਮੈਂ ਅਭਿਆਸ ਕੀਤਾ ਉੱਥੇ, ਇੱਕ ਨਿਯਮ ਵਿੱਚ ਬੱਝ ਕੇ ਰੱਬ ਦੇ ਗੀਤ ਗਾਏ ਮੈਂ। ਇਦਾਂ ਹੀ ਮੇਰੇ ਆਉਣ ਵਾਲੇ ਸਮੇਂ ਵਿੱਚ ਜੋ ਮਾਪੇ ਨੇ ਉਹ ਕਰ ਰਹੇ ਨੇ, ਔਰ ਮਾਂ ਵੀ ਕਰ ਰਹੀ ਹੈ ਸਾਧਨਾ ਪਿਤਾ ਦੇ ਨਾਲ। ਤਾਤ ਮਾਤ ਮੁਰ ਅਲਖ ਅਰਾਧਾ, ਤਾਤ ਤੇ ਮਾਤ ਦੋਵੇਂ ਨੇ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਨਾ ਲਖੇ ਜਾਣ ਵਾਲੇ ਪ੍ਰਮਾਤਮਾ ਦੀ ਸਾਧਨਾ ਕੀਤੀ, ਤਾਂ ਤੇ ਭਏ ਪ੍ਰਸੰਨ ਗੁਰਦੇਵਾ, ਤੇ ਸਭਨਾਂ ਦੇ ਗੁਰਦੇਵ ਅਕਾਲ ਪੁਰਖ ਖੁਸ਼ ਹੋ ਗਏ। ਕਹਿੰਦੇ ਸਮਾਂ ਆਇਆ, ਅਕਾਲ ਪੁਰਖ ਨੇ ਸਾਨੂੰ ਸੱਦਿਆ ਵੀ ਤੁਹਾਨੂੰ ਐ ਦੁਸ਼ਟ ਦਮਨ, ਇਹ ਜਾਮਾ ਛੱਡ ਕੇ ਅਗਲਾ ਜਾਮਾ ਗੁਰੂ ਨਾਨਕ ਦੇ ਘਰ ਧਾਰਨਾ ਪੈਣਾ ਹੈ। ਸਾਨੂੰ ਸੱਦਿਆ, ਮਾਤ ਲੋਕ ਸਪਤ ਸ੍ਰਿੰਗ ਤੇ ਬੰਦਗੀ ਕਰ ਰਹੇ ਸੀ, ਅਕਾਲ ਪੁਰਖ ਨੇ ਸਾਨੂੰ ਸੱਚਖੰਡ ਸੱਦ ਲਿਆ। ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮਹਿ ਲੀਆ। ਕਹਿੰਦੇ ਮੈਂ ਫਿਰ ਕਲਯੁਗ ਦੇ ਵਿੱਚ ਦੂਸਰਾ ਜਨਮ ਲਿਆ ਦੁਸ਼ਟ ਦਮਨ ਤੋਂ ਬਾਅਦ। ਮਹਾਰਾਜ ਦੀ ਆਗਿਆ ਵਿੱਚ ਜਦੋਂ ਭੇਜਣ ਲੱਗੇ ਨਾ ਮੈਨੂੰ ਦੁਨੀਆ ਤੇ, ਕਹਿੰਦੇ ਮੈਂ ਕਿਹਾ ਜੀ ਮੇਰਾ ਚਿੱਤ ਨਹੀਂ ਕਰਦਾ। ਚਿਤ ਨਾ ਭਇਓ ਹਮਰੋ ਆਵਨ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮੈਂ ਕਿਹਾ ਨਹੀਂ, ਮੈਂ ਤੁਹਾਨੂੰ ਛੱਡ ਕੇ ਆਪਣੇ ਨਿਰਗੁਣ ਸਰੂਪ ਨੂੰ ਨਹੀਂ ਜਾਣਾ। ਤੇ ਪ੍ਰਮਾਤਮਾ ਕਹਿੰਦੇ ਜਾਣਾ ਪੈਣਾ ਹੈ, ਇਹਦਾ ਇੱਕ ਕਾਰਨ ਹੈ। ਮੈਨੂੰ ਸਮਝਾ ਕੇ ਦੁਨੀਆ ਤੇ ਭੇਜਣ ਲੱਗੇ ਨੇ ਤੇ ਕੀ ਸਮਝਾਉਂਦੇ ਨੇ, ਇਹ ਬੜੀ ਲੰਮੀ ਰਚਨਾ, ਮੈਂ ਸੰਖੇਪ ਵਿੱਚ ਕਹਿ ਦਵਾਂ। ਕਹਿੰਦੇ ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਦੈਤ ਰਚੇ ਦੁਸ਼ਟ ਦੁਖਦਾਈ। ਦੈਂਤ ਬਣਾਏ, ਦੇਵਤੇ ਬਣਾਏ। ਗੱਲ ਕਾਹਦੀ, ਜਿਸ ਨੂੰ ਵੀ ਤਾਕਤ ਦਿੱਤੀ ਉਹ ਆਪਣੀ ਪੂਜਾ ਕਰਵਾਉਣ ਲੱਗ ਪਿਆ, ਮੈਨੂੰ ਕਿਸੇ ਨੇ ਯਾਦ ਹੀ ਨਾ ਕੀਤਾ। ਕਹਿੰਦੇ ਵੇਖੋ ਮੈਂ ਮਹਾਦੇਵ ਦੇਵਤਿਆਂ ਚੋਂ ਮਹਾਨ ਸ਼ਿਵ ਜੀ ਨੂੰ ਬਣਾਇਆ, ਮਹਾਦੇਵ ਨੂੰ। ਕਹਿੰਦੇ ਮਹਾਦੇਵ ਅਚੁੱਤ ਕਹਾਇਓ, ਬਿਸ਼ਨ ਆਪ ਹੀ ਕੋ ਠਹਿਰਾਇਓ। ਮਹਾਦੇਵ ਜੀ ਨੇ ਕੀ ਕੀਤਾ? ਮੈਂ ਕਿਹਾ ਦੁਨੀਆ ਤੇ ਜਾਓ, ਮੇਰਾ ਨਾਮ ਜਪਾਓ, ਰੱਬ ਦੇ ਗੀਤ ਗਵਾਓ, ਤੇ ਉਹ ਆਪਣੇ ਆਪ ਨੂੰ ਅਚੁੱਤ ਕਹਾਉਣ ਲੱਗ ਪਏ। ਅਚੁੱਤ ਦਾ ਮਤਲਬ ਹੈ ਅਡਿੱਗ, ਜਿਹੜਾ ਡਿੱਗਦਾ ਨਹੀਂ, ਮਰਦਾ ਨਹੀਂ। ਕਹਿੰਦੇ ਅੱਗੇ ਬਿਸ਼ਨ ਆਪ ਹੀ ਕੋ ਠਹਿਰਾਏ, ਵਿਸ਼ਨੂੰ ਜੀ ਨੂੰ ਬਣਾਇਆ, ਉਹ ਕਹਿੰਦਾ ਮੈਂ ਹੀ ਸਭ ਕੁਝ ਹਾਂ। ਮਹਾਰਾਜ ਕਹਿੰਦੇ ਮਹਾਦੇਵ ਵਿਸ਼ਨੂੰ ਨੇ ਆਪਣਾ ਨਾਮ ਜਪਾਇਆ। ਕਹਿੰਦੇ ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭੂ ਨਾ ਕਿਨਹੂ ਜਾਣਾ। ਫਿਰ ਬ੍ਰਹਮਾ ਜੀ ਬਣਾਏ, ਉਹ ਬ੍ਰਹਮਾ ਜੀ ਕਹਿੰਦੇ ਮੈਂ ਹੀ ਪਾਰ ਬ੍ਰਹਮਾ ਦੁਨੀਆ ਬਣਾਉਣਾ ਹੈ। ਮਹਾਰਾਜ ਕਹਿੰਦੇ ਅਸਲ ਪ੍ਰਭੂ ਨੂੰ ਕਿਸੇ ਨੇ ਜਾਣਿਆ ਹੀ ਨਾ, ਪਹਿਚਾਣਿਆ ਹੀ ਨਾ। ਤਪ ਸਾਧਤ ਹਰ ਮੋਹਿ ਬੁਲਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮੈਨੂੰ ਇਉਂ ਕਹਿ ਕੇ ਭੇਜਿਆ ਵੀ ਜਾ ਜਾ ਕੇ ਪੰਥ ਚਲਾ, ਸਿੱਖ ਪੰਥ ਤੇ ਚੱਲ ਹੀ ਰਿਹਾ, ਜਾ ਸਿੰਘਾਂ ਦੇ ਪੰਥ ਵਿੱਚ ਬਦਲ ਇਸ ਨੂੰ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੈ ਕਹਿ ਸਾਜਾ। ਮੈਂ ਤੈਨੂੰ ਆਪਣਾ ਸੁਪੁੱਤਰ ਬਣਾਇਆ ਹੈ, ਆਪਣਾ ਰੂਪ ਬਣਾਇਆ ਹੈ, ਤੇ ਪਿਓ ਦੀ ਸਾਰੀ ਜਾਇਦਾਦ ਹੀ ਪੁੱਤਰਾਂ ਦੀ ਹੁੰਦੀ ਹੈ, ਮੇਰੀ ਸਾਰੀ ਕਰਾਮਾਤ ਤੇਰੀ ਹੈ। ਇਹਨੂੰ ਬਾਣੀ ਨੇ ਕੀ ਕਿਹਾ? ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। ਆਪ ਖੁਦਾ ਗੁਰੂ ਨਾਨਕ ਬਣ ਕੇ, ਗੁਰੂ ਗੋਬਿੰਦ ਸਿੰਘ ਬਣ ਕੇ ਆਇਆ। ਕੀ ਲੈ ਕੇ ਆਇਆ? ਕਲਾਧਾਰ। ਕਲਾ ਕਰਾਮਾਤ ਨੂੰ ਕਹਿੰਦੇ ਨੇ, ਅਜ਼ਮਤ ਨੂੰ। ਜਾਓ ਦੁਨੀਆ ਤੇ, ਧਰਮ ਨੂੰ ਪਰਪੱਕ ਕਰੋ। ਕਬੁੱਧ, ਗਲਤ ਬੁੱਧੀ ਜਿਹੜੀ ਲੋਕਾਂ ਦੀ ਹੈ, ਪੁੱਠੇ ਕਰਮ ਕਰਦੇ ਨੇ, ਕ੍ਰਿਤ ਨੂੰ ਪੂਜਦੇ ਨੇ ਕਰਤੇ ਨੂੰ ਛੱਡ ਕੇ। ਸਾਰਿਆਂ ਲੋਕਾਂ ਨੂੰ ਕਰਤੇ ਨਾਲ ਜੋੜੋ, ਸਿੱਧੇ ਰਸਤੇ ਤੋਰਨਾ ਕਰੋ ਤੁਸੀਂ। ਮਹਾਰਾਜ ਆਖਣ ਲੱਗੇ, ਸਾਨੂੰ ਆਗਿਆ ਹੋ ਗਈ, ਦੁਨੀਆ ਤੇ ਆਉਣਾ ਪਿਆ। ਔਰ ਮਹਾਰਾਜ ਪ੍ਰਗਟ ਕਿੱਥੇ ਹੋਏ ਹੋ ਤੁਸੀਂ? ਤਹੀ ਪ੍ਰਕਾਸ਼ ਹਮਾਰਾ ਭਇਓ। ਜਦੋਂ ਤ੍ਰਿਬੈਣੀ ਸਨ ਉਦੋਂ ਅਸੀਂ ਗਰਭ ਦੇ ਵਿੱਚ ਉਹ ਸਰੀਰ ਅਸਤਿਤ ਹੋਇਆ ਜਿਹਦੇ ਵਿੱਚ ਸਾਡੀ ਅਗੰਮੀ ਜੋਤ ਆ ਕੇ ਵਸਣੀ।